ਹਾਂਜੀ ਦੋਸਤੋ, ਅੱਜ ਆਪਣਾ ਸਮਾਨ ਆ ਗਿਆ ਕੈਨੇਡਾ ਤੋਂ। ਸੁਮਿਤ ਭਰਾ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਮਨੀ ਭਰਾ ਦਾ, ਸੁਮਿਤ ਦੇ ਡੈਡੀ ਜੀ ਤੇ ਉਹਨਾਂ ਦਾ ਪਿੱਛੇ ਘਰ ਆ। ਆਪਣਾ ਸਮਾਨ ਆਪਣੇ ਕੋਲ ਪੁੱਜ ਗਿਆ ਜੀ ਤੇ ਬਹੁਤ ਬਹੁਤ ਧੰਨਵਾਦ ਹੈ। ਹਾਂਜੀ ਦੋਸਤੋ, ਇਹ ਉਹ ਗਿਫ਼ਟ ਆ ਜਿਹੜਾ ਮੇਰੇ ਲਈ ਬਹੁਤ ਕੀਮਤੀ ਆ ਤੇ ਇਸ ਗਿਫ਼ਟ ਦੀ ਜਿਹੜੀ ਇੱਕ ਕਹਾਣੀ ਵੀ ਆ, ਉਹ ਵੀ ਤੁਹਾਡੇ ਨਾਲ ਮੈਂ ਜ਼ਰੂਰ ਸਾਂਝੀ ਕਰਾਂਗਾ। ਇਹ ਗਿਫ਼ਟ ਵਿੱਚ ਪਹਿਲਾਂ ਕੀ ਹੈ, ਤੁਹਾਨੂੰ ਉਹ ਵੀ ਦਿਖਾ ਦੇਵਾਂ ਮੈਂ। ਕੈਨੇਡਾ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਹ ਤੁਸੀਂ ਦੇਖ ਸਕਦੇ ਹੋ, ਬਰੈਂਪਟਨ ਕੈਨੇਡਾ ਤੋਂ ਜਿਹੜਾ ਇਹ ਗਿਫ਼ਟ ਆਪਣੇ ਕੋਲ ਪੁੱਜਿਆ ਤੇ ਕਾਫੀ ਸਮੇਂ ਤੋਂ ਇਹਦਾ ਇੰਤਜ਼ਾਰ ਸੀ ਤੇ ਦੱਸਦੇ ਹਾਂ। ਅਤੇ ਇਹਦੇ ਵਿੱਚ ਆ ਦੋਸਤੋ, ਆਹ ਦੇਖੋ, ਇੱਕ, ਦੋ, ਆਹ ਦੇਖੋ ਕੈਪਰੀ ਕਿੰਨੀ ਸੋਹਣੀ ਆ ਨਾ। ਬਹੁਤ ਬਹੁਤ ਭਾਈ ਧੰਨਵਾਦ ਆ। ਆਹ ਕਲਾਸਿਕ 2024 ਇੱਕ ਟੀ-ਸ਼ਰਟ ਤੇ ਆਹ ਦੂਜੀ ਜਿਹੜੀ ਬਲੈਕ। ਸਾਈਜ਼ ਤੁਹਾਨੂੰ ਪਤਾ ਮੇਰੇ ਥੋੜ੍ਹਾ ਖੁੱਲ੍ਹਾ ਹੀ ਆਉਂਦਾ ਨਾ, ਤੇ USA ਇਹਦੇ ਪਰ ਲਿਖਿਆ ਹੋਇਆ ਨਾ। ਸੋ ਬਹੁਤ ਸੋਹਣੀ ਆ। ਇੱਕ ਟੀ-ਸ਼ਰਟ ਇਹ ਆ, ਇੱਕ ਇਹ ਆ, ਇੱਕ ਇਹ ਆਈ ਆ ਨਾ। ਤੇ ਇੱਕ ਟੀ-ਸ਼ਰਟ ਤੁਸੀਂ ਦੇਖ ਸਕਦੇ ਹੋ ਮੈਂ ਪਾਈ ਹੋਈ ਆ ਨਾ, ਤੇ ਇੱਕ ਕੈਪਰੀ ਵੀ ਮੈਂ ਜਿਹੜੀ ਪਾਈ ਹੋਈ ਆ ਨਾ। ਤਿੰਨ ਟੀ-ਸ਼ਰਟਾਂ ਤੇ ਦੋ ਕੈਪਰੀਆਂ ਜਿਹੜੇ ਪੁੱਜੀਆਂ ਨਾ। ਬੜੇ ਚਿਰਾਂ ਤੋਂ ਇਹਦੀ ਉਡੀਕ ਸੀ, ਚਾਹਨਾ ਸੀ ਨਾ। ਆਹ ਜੈਕਟ ਵੀ ਪੁੱਜੀ ਆ ਮੇਰਾ, ਤੁਸੀਂ ਦੇਖ ਸਕਦੇ ਹੋ ਨਾ, ਇਹ ਵੀ ਕੈਨੇਡਾ ਤੋਂ ਆਈ ਆ। ਮੇਰਾ ਭਰਾ ਮੋਹਿਤ ਕੈਨੇਡਾ ਦੇ ਵਿੱਚ ਰਹਿੰਦਾ, ਉਹਨੇ ਭੇਜੀ ਆ ਨਾਨੋਵਾਲ ਬੀੜ ਤੇ। ਤੇ ਕਿੱਸਾ ਜਿਹੜਾ ਜੁੜਿਆ, ਮੈਂ ਤੁਹਾਡੇ ਨਾਲ ਉਹ ਸਾਂਝਾ ਕਰ ਦੇਵਾਂ। ਮੇਰੇ ਜਿੱਦਾਂ ਕਾਫੀ ਸਾਲਾਂ ਤੋਂ ਬਹੁਤ ਯਾਰ ਦੋਸਤ NRI ਵੀਰ, ਕੋਈ ਦੁਬਈ 'ਚ ਰਹਿੰਦਾ ਸੀ, ਕੋਈ ਕੈਨੇਡਾ 'ਚ ਰਹਿੰਦਾ ਸੀ, ਕੋਈ ਅਮੈਰੀਕਾ 'ਚ ਰਹਿੰਦਾ ਸੀ, ਹੈ ਨਾ। ਸਾਰਿਆਂ ਦਾ ਮੇਰੇ ਨਾਲ ਬਹੁਤ ਪਿਆਰ ਆ ਨਾ। ਸੱਤ ਸਮੁੰਦਰਾਂ ਤੋਂ ਪਾਰ ਮਿਹਨਤ ਕਰਦੇ ਆ, ਤਰੱਕੀਆਂ ਕਰਦੇ ਆ ਨਾ। ਪਰਮਾਤਮਾ ਮਿਹਰ ਕਰੇ ਸਾਰੇ NRI ਵੀਰਾਂ ਤੇ। ਤੇ ਤੁਹਾਨੂੰ ਗੱਲ 'ਚ ਥੋੜ੍ਹਾ ਹਾਸਾ ਵੀ ਆਊਗਾ ਨਾ। ਜ਼ਰੂਰ ਬਣੇ ਰਹੋ ਤੁਸੀਂ ਮੇਰੇ ਨਾਲ, ਵੀਡੀਓ ਪੂਰੀ ਜ਼ਰੂਰ ਦੇਖਿਓ, ਹੈ ਨਾ। ਵੀ ਜਾਣੀ ਬਾਹਰੋਂ ਹੁੰਦਾ ਹੀ ਹੈ, ਜਿੱਦਾਂ ਆਪਾਂ ਯਾਰ ਦੋਸਤ ਜੁੜੇ ਹੁੰਦੇ ਇੱਕ ਦੂਜੇ ਨਾਲ ਨਾ, ਉਹ ਪੁੱਛਦੇ ਆ, ਯਾਰ ਵੀ ਬਾਹਰੋਂ ਤੇਰੇ ਲਈ ਕੀ ਲੈ ਕੇ ਆਵਾਂ ਨਾ, ਤਾਂ ਆਪਣੀ ਇੱਕੋ ਇੱਛਾ ਹੁੰਦੀ ਸੀ ਵੀ ਪੰਜਾਬੀ ਭਾਸ਼ਾ 'ਚ ਕਹਿ ਦੇਵਾਂ ਨਾ ਤੁਹਾਨੂੰ, ਇਹ ਤਾਂ ਟੀ-ਸ਼ਰਟ ਅਰ ਕੈਪਰੀ ਆਈਆਂ। ਮੈਂ ਕਹਿੰਦਾ ਸੀ, ਵੀਰੋ, ਆਪਣੀ ਇੱਕੋ ਤਮੰਨਾ, ਜਿਹੜੇ ਮੇਰੇ ਯਾਰ ਦੋਸਤ ਹੁੰਦੇ ਤੇ ਪੁੱਛਦੇ ਸੀ, ਹੈ ਨਾ, ਦੋ ਪੰਜਾਬੀ ਭਾਸ਼ਾ 'ਚ ਬੋਲ ਦਈਏ ਕੱਛੇ ਤੇ ਦੋ ਬੋਲ ਦਈਏ ਬਨੈਣਾਂ। ਆਪਾਂ ਇਹੀ ਮੰਗਦੇ ਸੀ, ਆਪਾਂ ਨਹੀਂ ਕਦੇ ਕਿਹਾ ਵੀ ਯਾਰ ਆਈਫੋਨ ਭੇਜੋ ਜਾਂ ਕੋਈ ਹੋਰ ਚੀਜ਼ ਭੇਜੋ, ਨਾ, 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 ਨਾ। ਮੈਂ ਕਿਹਾ ਆਪਣੀ ਇਹ ਤਮੰਨਾ ਵੀ ਹੋਣ ਬਾਹਰ ਦੇ, ਕਿਸੇ ਵੀ ਦੇਸ਼ ਦੇ ਹੋਣ ਨਾ। ਤੇ ਆਹ ਦੇਖੋ, ਜਿਹੜੀ ਇੱਛਾ ਪੂਰੀ ਹੋਈ ਹੈ ਨਾ, ਮੈਂ ਤੁਹਾਨੂੰ ਗਿਫ਼ਟ ਦਿਖਾਇਆ।
ਚਲੋ, ਜਿੰਨੇ ਵੀ ਯਾਰਾਂ ਦੋਸਤਾਂ ਨੇ ਪੁੱਛਣਾ, ਭੁੱਲ ਜਾਂਦੇ ਹੋਣੇ ਯਾਰ, ਫੇਰ ਵੀ ਸੱਤ ਸਮੁੰਦਰਾਂ ਤੋਂ ਪਾਰ ਰਹਿੰਦੇ ਆ। ਤੇ ਆ ਮੇਰੇ ਕੈਨੇਡਾ ਵਾਲੇ ਭਰਾ ਸੁਮਿਤ ਤੇ ਮਨੀ, ਜਦੋਂ ਉਹਨਾਂ ਨੂੰ ਮੇਰੀ ਇਸ ਗੱਲ ਦਾ ਪਤਾ ਲੱਗਿਆ ਨਾ ਕਿਸੇ ਕੋਲੋਂ ਵੀ JRC ਦੀ ਇਹ ਬੜੀ ਇੱਛਾ ਹੈ ਨਾ ਵੀ ਬਾਹਰੋਂ ਉਹਨੂੰ ਇਹ ਚੀਜ਼ ਦੀ ਲੋੜ ਆ, ਤੇ ਭਰਾਵਾਂ ਨੇ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਸਮਾਨ ਮੇਰੇ ਕੋਲ ਪੁੱਜਦਾ ਹੋ ਗਿਆ, ਜਿਹੜਾ ਤੁਸੀਂ ਦੇਖ ਸਕਦੇ ਹੋ ਨਾ, ਤੁਹਾਨੂੰ ਮੈਂ ਦਿਖਾਇਆ। ਤੇ ਇਹੋ ਮੇਰੀ ਇੱਛਾ ਸੀ ਤੇ ਇੱਛਾ ਪੂਰੀ ਹੋਈ ਆ। ਸੋ ਬਹੁਤ ਬਹੁਤ ਧੰਨਵਾਦ ਆ ਬਾਈ ਯਾਰਾਂ ਦੋਸਤਾਂ ਦਾ, ਸੁਮਿਤ ਤੇ ਮਨੀ ਭਰਾ ਕੈਨੇਡਾ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੇਰਾ ਮੋਹਿਤ ਭਰਾ ਜਿਹਨੇ ਜੈਕਟ ਭੇਜੀ ਆ। ਤੇ ਮੈਂ ਬਿਜ਼ੀ ਸੀ ਕਮੈਂਟਰੀਆਂ ਦੇ ਵਿੱਚ ਲਗਾਤਾਰ, ਤੇ ਅੱਜ ਟਾਈਮ ਮਿਲਿਆ ਤੇ ਮੈਂ ਪਾਈਆਂ। ਸਾਈਜ਼ ਬੜੇ ਸੋਹਣੇ ਆਏ, ਥਾਇਰਾਇਡ ਕਰਕੇ ਤੁਹਾਨੂੰ ਪਤਾ ਮੋਟਾਪਾ ਨਾ, ਤੇ ਤੁਸੀਂ ਦੇਖੋ ਵੀ ਵਧੀਆ, ਮਤਲਬ ਜੋ ਪ੍ਰੋਪਰ ਸਾਈਜ਼ ਉਹਨਾਂ ਨੂੰ ਕਿਹਾ ਸੀ ਉਹੀ ਸਾਈਜ਼ ਇੱਥੇ ਪਹੁੰਚਿਆ। ਦੋ ਕੱਛਿਆਂ ਦੀ ਬਣ ਗਈਆਂ, ਦੋ ਕੈਪਰੀਆਂ, ਠੀਕ ਆ, ਦੋ ਬਨੈਣਾਂ ਦੀ ਬਣ ਗਈਆਂ, ਤਿੰਨ ਟੀ-ਸ਼ਰਟਾਂ ਭਰਾਵਾਂ ਨੇ ਭੇਜੀਆਂ ਨਾ ਭਾਈ, ਬਹੁਤ ਬਹੁਤ ਧੰਨਵਾਦ ਹੈ ਕੈਨੇਡਾ ਵਾਲਿਆਂ ਦਾ। ਸੋ ਬਾਕੀ ਵੀ ਜਿਹੜੇ ਯਾਰ ਦੋਸਤ ਮਿੱਤਰ ਆ, ਜਿਨ੍ਹਾਂ ਨੂੰ ਮੈਂ ਖੁਆਇਸ਼ ਕਰੀ ਤੀ ਨਾ, ਉਹ ਗੁੱਸਾ ਨਾ ਕਰਿਓ ਨਾ, ਚਲੋ ਕੋਈ ਗੱਲ ਨਹੀਂ, ਪਰ ਜਿਨ੍ਹਾਂ ਨੇ ਯਾਰੀ ਨਿਭਾਈ ਹੈ ਨਾ, ਗੱਡ ਕੇ ਨਿਭਾਤੀ ਹੈ ਨਾ। ਸੋ ਬਹੁਤ ਬਹੁਤ ਧੰਨਵਾਦ ਹੈ। ਮੇਰਾ ਭਰਾ ਲਾਡੂ ਕੰਗ ਜੈਤਪੁਰੀਆ, ਅਮਰੀਕਾ 'ਚ ਪੱਕਾ ਹੋਇਆ ਭਰਾ ਮੇਰਾ, ਉਹਦਾ ਵੀ ਦੇਣ ਨਹੀਂ ਦੇ ਸਕਦਾ ਨਾ। ਕੁਸ਼ਤੀ ਗਾਇਕ ਤੋਂ, ਲਿਖਾਰੀ ਤੋਂ, ਕੁਸ਼ਤੀ ਕਮੈਂਟੇਟਰ ਬਣਾਉਣ 'ਚ ਉਹਦਾ ਬਹੁਤ ਬੜਾ ਯੋਗਦਾਨ ਆ। ਸੋ ਉਸ ਵੀਰ ਕਰਕੇ ਵੀ ਜਿਹੜੀ ਮੇਰੀ ਰੋਜੀ ਰੋਟੀ ਚੱਲ ਰਹੀ ਆ। ਤੇ ਸਾਰੇ NRI ਵੀਰਾਂ ਵਾਸਤੇ ਇੱਕ ਸ਼ੇਅਰ ਆ ਦੱਬ ਕੇ ਭਾਈ, ਜ਼ਰੂਰ ਸ਼ੇਅਰ ਕਰਿਓ। ਗੋਲੇ ਕੰਗ ਦਾ ਲਿਖਿਆ ਹੋਇਆ, ਰੋਲੂ ਮਾਜਰੇ ਵਾਲੇ ਦਾ। ਮੈਂ ਅਕਸਰ ਬੋਲਦਾ ਨਾ, ਨਵੀਆਂ ਲਿਖਤਾਂ ਲੈ ਕੇ ਆਉਂਦਾ ਜਦੋਂ ਵੀ ਕਮੈਂਟਰੀ ਕਰਦਾ, ਤੇ ਜ਼ਰੂਰ ਛਿੰਝ ਮੇਲਿਆਂ ਤੇ ਬੁੱਕ ਕਰੋ, ਹੈ ਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਕੋਈ ਵੀ ਛਿੰਝ ਮੇਲੇ, ਟੂਰਨਾਮੈਂਟ ਲਾ ਲਓ, ਹੈ ਨਾ, ਕੁਸ਼ਤੀ ਦੰਗਲ NRI ਵੀਰਾਂ ਤੋਂ ਬਿਨਾਂ ਨਹੀਂ ਕਰਵਾਏ ਜਾ ਸਕਦੇ ਨਾ। ਮੈਂ ਸਾਰੇ NRI ਵੀਰਾਂ ਨੂੰ ਸਲਿਊਟ ਕਰਦਾ ਵੀ ਜਿੰਨੇ ਵੀ ਇਹ ਟੂਰਨਾਮੈਂਟ, ਛਿੰਝ ਮੇਲੇ ਹੁੰਦੇ ਆ ਨਾ, ਇਹ ਸਭ ਤੁਹਾਡੇ ਕਰਕੇ ਆ। ਘਾਟਾ ਵਾਧਾ ਸਭ ਤੁਸੀਂ ਆਪ ਦੇਖ ਲੈਂਦੇ ਨਾ। ਪਰਮਾਤਮਾ ਤੁਹਾਡੀਆਂ ਕਮਾਈਆਂ ਦੇ ਵਿੱਚ ਬਰਕਤ ਕਰੇ ਨਾ। ਬਹੁਤ ਬਹੁਤ ਧੰਨਵਾਦ ਹੈ। ਕਿ ਵਿੱਚ ਪਰਦੇਸਾਂ ਰਹਿੰਦੇ ਪੰਜਾਬੀ, ਕਈ ਕੱਚੇ ਨੇ, ਕਈ ਪੱਕੇ ਨੇ, ਕਿ ਮਿਹਨਤਾਂ ਕਰਕੇ ਪਾਉਂਦੇ ਤਰੱਕੀਆਂ, ਫਿਰ ਬਣਦੇ ਹੁਕਮ ਦੇ ਯੱਕੇ ਨੇ, ਕਿ ਕੰਮਾਂ ਕਾਰਾਂ ਵਿੱਚ ਬੜੀ ਅੱਤ ਕਰਾਉਂਦੇ, ਭਾਵੇਂ ਟਾਈਮ ਔਖਾ ਬੜਾ ਲੰਘਦਾ ਏ, ਫਿਰ ਪੰਜਾਬ ਜਾਂਦੇ ਦੀ ਟੌਰ ਐ ਪੂਰੀ, ਫਿਰ ਮੂਹਰੇ ਨਾ ਕੋਈ ਖੰਘਦਾ ਏ। ਕਿ ਪਿੰਡ ਵਿੱਚ ਨਿਕੰਮਾ ਜਿਹਨੂੰ ਕਹਿੰਦੇ ਸੀ, ਹੁਣ ਸਿਫਤਾਂ ਹਰ ਕੋਈ ਕਰਦਾ ਏ, ਕਿ ਉੱਪਰੋਂ ਮਿੱਠੀ ਹਾਸੀ ਹੱਸਦੇ, ਅੰਦਰੋਂ ਅੰਦਰੀ ਸੜਦਾ ਏ। ਕਿ ਜਿਉਂਦਾ ਰਹੇ ਬਾਪੂ ਮੇਰਾ, ਜਿਹਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਏ, ਕਿ ਚੰਗੇ ਮਾੜੇ ਦਿਨ ਕੰਗ ਸਿਆਂ ਆਉਂਦੇ ਰਹਿਣੇ, ਜਦ ਤੱਕ ਰੱਬ ਦਾ ਸਾਇਆ ਏ। ਕਿ ਚੰਗੇ ਮਾੜੇ ਦਿਨ ਕੰਗ ਸਿਆਂ ਆਉਂਦੇ ਰਹਿਣੇ, ਜਦ ਤੱਕ ਰੱਬ ਦਾ ਸਾਇਆ ਏ।
ਮੇਰੀ ਲਿਖਤ ਤੁਹਾਡੇ ਲਈ ਹੈ ਕਿ ਨਹੀਂ ਰਹਿੰਦੇ ਇੰਡੀਆ, ਪਰ ਦਿਲ ਇਹਨਾਂ ਦਾ ਹਮੇਸ਼ਾ ਪਿੰਡ ਕੋਲ ਹੁੰਦਾ ਹੈ, ਕਿ ਦਿਲ ਖੋਲ੍ਹ ਕੇ ਭੇਜਣ ਰੁਪਈਏ, ਹਰ ਛਿੰਝ, ਹਰ ਟੂਰਨਾਮੈਂਟਾਂ ਦੇ ਵਿੱਚ ਵੱਡਾ ਇਹਨਾਂ ਦਾ ਰੋਲ ਹੁੰਦਾ ਹੈ। ਕਿ JRC ਕਿਹਦਾ ਦਿਲ ਕਰਦਾ ਮੈਂ ਛੱਡਾਂ ਆਪਣੇ ਪਿੰਡ ਨੂੰ, ਇਹ ਚੰਦਰਾ ਰੋਜੀ ਰੋਟੀ ਲਈ ਪਾਪੀ ਪੇਟ ਦਾ ਸਵਾਲ ਹੁੰਦਾ ਹੈ। ਇਹ ਚੰਦਰਾ ਰੋਜੀ ਰੋਟੀ ਲਈ ਪਾਪੀ ਪੇਟ ਦਾ ਸਵਾਲ ਹੁੰਦਾ ਹੈ। ਹਰ ਇੱਕ NRI ਦਾ ਹਮੇਸ਼ਾ ਹੀ ਆਪਣੇ ਪਿੰਡ ਵਿੱਚ ਹੀ ਖਿਆਲ ਹੁੰਦਾ ਹੈ। ਸੋ ਲਿਖਤਾਂ ਵਧੀਆ ਲੱਗੀਆਂ, ਜਰੂਰ ਕਮੈਂਟ ਕਰਿਓ। ਇਹ ਗਿਫ਼ਟ ਦੀ ਕਹਾਣੀ ਜਿਹੜੀ ਤਕਰੀਬਨ ਤਕਰੀਬਨ ਹੋ ਗਏ ਹੋਣੇ 20-25 ਸਾਲ ਇਹ ਇੱਛਾ ਆਪਾਂ ਜਿਹੜੇ ਮੇਰੇ ਫਰੈਂਡ ਸਰਕਲ 'ਚ ਸੀ ਨਾ, NRI ਵੀਰ, ਜਿਹੜੇ ਮੈਨੂੰ ਫੋਨ ਕਰਕੇ ਕਹਿੰਦੇ ਹੁੰਦੇ ਸੀ, ਉਹਨਾਂ ਨੂੰ ਮੈਂ ਕਹਿੰਦਾ ਸੀ ਨਾ, ਇਹ ਚੀਜ਼ ਚਾਹੀਦੀ ਯਾਰ, ਇਹ ਚੀਜ਼ ਚਾਹੀਦੀ ਆ। ਉਹ ਕਹਿੰਦੇ ਸੀ, ਨਹੀਂ ਯਾਰ, ਕੁਛ ਹੋਰ ਚੀਜ਼ ਮੰਗ ਯਾਰ। ਹੱਸ ਪੈਂਦੇ ਸੀ ਨਾ, ਹਾਸਾ ਵੀ ਆਉਂਦਾ ਇਸ ਮੰਗ ਤੇ, ਪਰ ਮੰਗ ਪੂਰੀ ਹੋ ਗਈ ਆ ਭਾਈ। ਸੁਮਿਤ ਤੇ ਮਨੀ ਭਰਾਵੋ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਕੈਨੇਡਾ ਵਾਲਿਓ, ਹਮੇਸ਼ਾ ਖੁਸ਼ ਰਹੋ, ਆਬਾਦ ਰਹੋ। ਤੇ ਹੋਰ ਵੀ ਜਿੰਨੇ ਯਾਰ ਦੋਸਤ ਮਿੱਤਰ ਮੇਰੇ ਕੈਨੇਡਾ, USA, Dubai ਦੇ ਵਿੱਚ ਜਿੰਨੇ ਵੀ NRI ਵੀਰ ਆ ਬਾਈ, ਸਾਰੇ ਜਰੂਰ ਸਪੋਰਟ ਕਰਿਓ ਆਪਣੇ ਭਰਾ ਨੂੰ, JRC ਨੂੰ। ਕੋਈ ਗੱਲ ਦਿਲ ਤੇ ਨਾ ਲਾਇਓ ਨਾ, ਕੋਈ ਗੱਲ ਨਹੀਂ ਭਰਾਵੋ। ਤੇ ਇਹ ਕਿੱਸਾ ਬਹੁਤ ਵਧੀਆ ਲੱਗਿਆ ਤਾਂ ਜਰੂਰ ਕਮੈਂਟ ਵੀ ਕਰਿਓ, ਸ਼ੇਅਰ ਵੀ ਕਰਿਓ। ਬਹੁਤ ਬਹੁਤ ਧੰਨਵਾਦ ਭਾਈ, ਸਾਰੇ ਖੁਸ਼ ਰਹੋ, ਆਬਾਦ ਰਹੋ। Thank you very much.